ਅੱਜ ਕਿਰਪਾ ਕੀਤੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੇ ਤੇ ਸ਼ਹੀਦੀ ਸਾਲਾਨਾ ਜੋੜ ਮੇਲਾ ਫਤਿਹਗੜ੍ਹ ਸਾਹਿਬ ਜਾਣ ਦਾ ਸੁਭਾਗਾ ਸਮਾਂ ਜਿਹੜਾ ਉਹ ਬਖਸ਼ਿਆ। ਸਭ ਤੋਂ ਪਹਿਲਾਂ ਠੰਡ 'ਚ ਉੱਥੇ ਜਾ ਕੇ ਗਰਮ ਗਰਮ ਪੀਤੀ ਆਪਾਂ ਚਾਹ, ਕੱਪ ਲਿਆ ਤੇ ਠੰਡ ਨੂੰ ਕੀਤਾ ਬਾਏ ਬਾਏ ਤੇ ਉਸ ਤੋਂ ਬਾਅਦ ਫਿਰ ਆਪਾਂ ਅੱਗੇ ਚਾਲੇ ਪਾਏ। ਆਜੋ ਚੱਲਦੇ ਹਾਂ, ਫਿਰ ਕਰਦੇ ਦਰਸ਼ਨ ਦੀਦਾਰੇ ਆਪਾਂ ਫਤਿਹਗੜ੍ਹ ਸਾਹਿਬ। ਅੱਜ 25 ਤਰੀਕ 2024, ਅਸੀਂ ਸ਼ਾਮ ਨੂੰ ਤਕਰੀਬਨ ਉੱਥੇ ਪਹੁੰਚੇ 8 ਕੁ ਵਜੇ ਤੇ ਜੋ ਕਿ ਗੁਰਦੁਆਰਾ ਸਾਹਿਬ ਸੀ, ਦੀਪਮਾਲਾ ਨਾਲ ਬਹੁਤ ਖੂਬਸੂਰਤ ਸਜਾਇਆ ਗਿਆ ਸੀ। ਸੰਗਤ ਦਾ ਵਾਹਵਾ ਹਰ ਸਾਲ ਦੀ ਤਰ੍ਹਾਂ ਠਾਠਾਂ ਮਾਰਦਾ ਇਕੱਠ ਤੇ ਫਿਰ ਅਸੀਂ ਹੋਏ ਅੰਦਰ ਐਂਟਰ। ਸਾਹਮਣੇ ਦਰਬਾਰ ਸਾਹਿਬ ਤੁਹਾਨੂੰ ਵੀ ਨਜ਼ਰ ਆ ਰਿਹਾ। ਆਜੋ ਆਪਾਂ ਅੱਗੇ ਚੱਲ ਕੇ ਦੇਖਦੇ ਹਾਂ। ਲਓ ਜੀ, ਕਰੋ ਦਰਸ਼ਨ ਦੀਦਾਰ। ਮੇਰੇ ਨਾਲ ਮਿੱਕੀ ਮਾਨ ਵੀਜ਼ਾ ਹੈਕਰ ਵਾਲੇ, ਉਹ ਵੀ ਸੀ। ਤੇ ਰਾਤ ਦਾ ਤਕਰੀਬਨ 8:30, 9 ਵਜੇ ਅਸੀਂ ਉਰੇ ਪਹੁੰਚੇ। ਇਹ ਰਾਤ ਦੇ ਸਮੇਂ ਦਾ ਦ੍ਰਿਸ਼ ਹੈ। ਸੰਗਤਾਂ ਲਗਭਗ ਸਾਰੀ ਰਾਤ ਹੀ ਦਰਸ਼ਨ ਦੀਦਾਰੇ ਕਰਦੀਆਂ ਨੇ। ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਤੇ ਅਸੀਂ ਫਿਰ ਭੋਰਾ ਸਾਹਿਬ ਦਰਸ਼ਨ ਦੀਦਾਰੇ ਕਰਨ ਲਈ ਲਾਈਨ 'ਚ ਲੱਗੇ, ਜੋ ਕਿ ਕਾਫੀ ਵੱਡੀ ਲਾਈਨ ਸੀ। ਗੱਡੀਆਂ ਕਾਫੀ ਜ਼ਿਆਦਾ ਮਾਤਰਾ 'ਚ ਉਹਦੇ ਪਾਰਕਿੰਗ ਵਿੱਚ ਲੱਗੀਆਂ ਸੀ। ਇਹ ਜਿਹੜੀਆਂ ਗੱਡੀਆਂ ਪਹਿਲਾਂ ਆ ਜਾਂਦੀਆਂ ਨੇ, ਬਸ ਉਹੀ ਪਾਰਕਿੰਗ 'ਚ ਲੱਗਦੀਆਂ ਨੇ, ਕਿਉਂਕਿ ਫਿਰ ਰਸ਼ ਜ਼ਿਆਦਾ ਹੋਣ ਕਾਰਨ ਬਾਕੀ ਫਿਰ ਗੱਡੀਆਂ ਨੂੰ, ਟਿਕਟਾਂ ਨੂੰ ਕਾਫੀ ਪਿੱਛੇ ਰੋਕ ਲਿਆ ਜਾਂਦਾ। ਤੇ ਲਓ ਜੀ, ਫਿਰ ਆਪਾਂ ਲੱਗ ਗਏ ਲਾਈਨ 'ਚ ਭੋਰਾ ਸਾਹਿਬ ਦਰਸ਼ਨ ਦੀਦਾਰੇ ਕਰਨ ਦੇ ਲਈ। ਦੇਖੋ ਤੁਸੀਂ, ਲਾਈਨ ਕਾਫੀ ਵੱਡੀ ਹੈ। ਸੰਗਤ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਹੋਈਆਂ ਅੱਗੇ ਵਧ ਰਹੀਆਂ ਸੀ। ਲਓ ਜੀ, ਲਾਈਨ ਭੋਰਾ ਸਾਹਿਬ ਤੇ ਮੈਂ ਵੀਡੀਓ ਬਣਾ ਭੋਰਾ ਸਾਹਿਬ। ਤੇ ਤੁਹਾਨੂੰ ਦਿਖਾਉਂਦੇ ਹਾਂ ਗੁਰਦੁਆਰਾ ਸ਼ਹੀਦ ਗੰਜ ਸਾਹਿਬ, ਜਿਹੜਾ ਕਿ ਬਿਲਕੁਲ ਗੇਟ ਦੇ ਨਾਲ ਜਦੋਂ ਆਪਾਂ ਠੰਡੇ ਬੁਰਜ ਨੂੰ ਜਾਂਦੇ ਹਾਂ, ਉੱਥੇ ਬਣਿਆ ਹੈ, ਜਿੱਥੇ ਕਿ 6000 ਸ਼ਹੀਦਾਂ ਦੀ ਯਾਦਗਾਰ ਬਣੀ ਹੋਈ ਹੈ ਇਸ ਸਥਾਨ 'ਤੇ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਫਤਿਹਗੜ੍ਹ ਸਾਹਿਬ ਨੂੰ ਫਤਿਹ ਕੀਤਾ ਸੀ, ਤਾਂ ਜਿਹੜੇ ਸਿੰਘ 6000 ਲਗਭਗ ਸਿੰਘ ਸ਼ਹੀਦ ਹੋਏ ਸੀ ਇਸ ਲੜਾਈ ਦੇ ਵਿੱਚ, ਉਹਨਾਂ ਦੀ ਯਾਦਗਾਰ ਹੈ। ਤੇ ਉਸ ਤੋਂ ਬਾਅਦ ਜੀ ਅਸੀਂ ਪਹੁੰਚੇ ਠੰਡਾ ਬੁਰਜ, ਜਿੱਥੇ ਕਿ ਸੰਗਤਾਂ ਦਾ ਜਿਹੜਾ ਇਕੱਠ ਸੀ, ਉਹ ਠਾਠਾਂ ਮਾਰਦਾ ਇਕੱਠ, ਜੋ ਕਿ ਦਰਸ਼ਨ ਦੀਦਾਰੇ ਕਰਨ ਆਏ ਸੀ ਇਸ ਪਾਵਨ ਪਵਿੱਤਰ ਸਥਾਨ ਦੇ ਤੇ ਸ਼ਰਧਾ ਭੇਟ ਕਰਨ ਆਏ ਸੀ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਨੂੰ, ਜੋ ਕਿ ਸਿੱਖ ਕੌਮ ਦੇ ਮਹਾਨ ਸ਼ਹੀਦ, ਇਹਨਾਂ ਨੂੰ ਹਰ ਸਾਲ ਦੀ ਤਰ੍ਹਾਂ ਸਮੁੱਚੀ ਦੁਨੀਆ ਦੇ ਲੋਕ ਇਹਨਾਂ ਦਿਨਾਂ ਵਿੱਚ ਆ ਕੇ ਸੀਸ ਝੁਕਾਉਂਦੇ ਨੇ ਤੇ ਉਹਨਾਂ ਦੀ ਇਸ ਲਾਸਾਨ ਸ਼ਹਾਦਤ ਨੂੰ ਯਾਦ ਕਰਦੇ ਨੇ। ਸੋ ਸੁਭਾਗਾ ਸਮਾਂ ਬਖਸ਼ਿਆ ਗੁਰੂ ਸਾਹਿਬ ਨੇ ਤੇ ਆਪਣੇ ਇਸ ਪਾਵਨ ਪਵਿੱਤਰ ਸਥਾਨ ਤੇ ਜੁੜਨ ਦਾ ਜੋ ਮੌਕਾ ਦਿੱਤਾ। ਇੱਥੇ ਵੀ ਸੰਗਤਾਂ ਜੈਕਾਰੇ ਲਾਉਂਦੀਆਂ ਹੋਈਆਂ, ਸਤਿਨਾਮ ਵਾਹਿਗੁਰੂ ਦਾ ਸਿਮਰਨ ਕਰਦੀਆਂ ਹੋਈਆਂ ਅੱਗੇ ਵੱਲ ਵਧ ਰਹੀਆਂ ਸੀ। ਲਓ ਜੀ, ਅਸੀਂ ਪੌੜੀਆਂ ਚੜ੍ਹ ਕੇ ਤੇ ਠੰਡੇ ਬੁਰਜ ਨਮਸਕਾਰ ਕੀਤੀ। ਤੇ ਅਸੀਂ ਸੋਚਿਆ ਸੀ ਵੀ ਗੁਰੂ ਸਾਹਿਬ ਕਿਰਪਾ ਕਰਨ ਤੇ ਵੀ ਜਿਹੜੀ ਅੱਜ ਦੀ ਰਾਤ ਹੈ ਉਹ ਉਰੇ ਬੈਠ ਕੇ ਸਾਹਿਬਜ਼ਾਦਿਆਂ ਨੂੰ ਯਾਦ ਕੀਤਾ ਜਾਵੇ ਤੇ ਸਿਮਰਨ ਕੀਤਾ ਜਾਵੇ। ਸੋ ਸੰਗਤੋ, ਦੇਖੋ ਤੁਸੀਂ, ਆਪਾਂ ਸਾਰੇ ਸੌਂ ਕੇ ਜਿਹੜੀ ਰਾਤ ਹੈ ਉਹ ਇਹ ਰਾਤਾਂ ਗਵਾ ਲੈਂਦੇ ਹਾਂ। ਤਕਰੀਬਨ 1:30 ਵਜੇ ਦਾ ਸਮਾਂ ਹੈ। ਦੇਖੋ ਸੰਗਤਾਂ ਕਿਸ ਤਰ੍ਹਾਂ ਪੂਰੇ ਠੰਡ ਦੇ ਵਿੱਚ ਜੁੜ ਬੈਠੀਆਂ ਨੇ ਤੇ ਸਤਿਨਾਮ ਵਾਹਿਗੁਰੂ ਦਾ ਸਿਮਰਨ ਕਰ ਰਹੀਆਂ ਨੇ, ਜਾਪ ਕਰ ਰਹੀਆਂ ਨੇ, ਸ਼ਹੀਦਾਂ ਨੂੰ ਯਾਦ ਕਰਦੀਆਂ ਹੋਈਆਂ ਜਿਹੜੀ ਆਪਣੀ ਸ਼ਰਧਾ ਹੈ ਉਹ ਭੇਟ ਕਰ ਰਹੀਆਂ ਨੇ। ਦੇਖੋ, ਬਜ਼ੁਰਗ, ਮਾਤਾਵਾਂ, ਭੈਣਾਂ, ਨੌਜਵਾਨ, ਬੱਚੇ, ਜਿੱਥੇ ਵੀ ਜਗ੍ਹਾ ਮਿਲਦੀ ਹੈ। ਦੇਖੋ, ਤਕਰੀਬਨ 1:30 ਵੱਜਿਆ ਹੋਇਆ ਇਹ ਰਾਤ ਦਾ। ਸਾਰੀਆਂ ਸੰਗਤਾਂ ਸਿਮਰਨ ਦੇ ਵਿੱਚ ਜੁੜੀਆਂ ਹੋਈਆਂ ਨੇ। ਠੰਡੇ ਬੁਰਜ ਦੇ ਨੀਚੇ ਜੋ ਦੀਵਾਨ ਸਜਦੇ ਨੇ, ਇਹ ਉਹ ਇਕੱਠ ਹੈ। ਪੂਰੀ ਰਾਤ ਜਿਹੜੇ ਦੀਵਾਨ ਨੇ ਸਜਾਏ ਜਾਂਦੇ ਨੇ ਤੇ ਸੰਗਤਾਂ ਦਾ ਤੁਸੀਂ ਹਜੂਮ ਦੇਖੋ, ਇਕੱਠ ਦੇਖੋ ਕਿ ਕਿਸ ਤਰ੍ਹਾਂ ਲੋਕ ਇੰਨੀ ਠੰਡ ਦੀ, ਕੜਾਕੇ ਠੰਡ ਦੇ ਵਿੱਚ ਹਾਜ਼ਰੀ ਭਰ ਰਹੇ ਨੇ। ਸੋ ਵਾਹਿਗੁਰੂ ਕਿਰਪਾ ਕਰੇ ਸਮੁੱਚੀ ਸੰਗਤ ਤੇ, ਤੇ ਆਪਣਾ ਪਿਆਰ ਇਸੇ ਤਰ੍ਹਾਂ ਨਿਛਾਵਰ ਕਰਦੇ ਰਹਿਣ ਅਕਾਲ ਪੁਰਖ ਵਾਹਿਗੁਰੂ।
ਗੁਰੂ ਸਾਹਿਬ ਦੀ ਕਿਰਪਾ ਨਾਲ ਬਹੁਤ ਆਨੰਦ ਆਇਆ। ਸੰਗਤ ਜੀ, ਜ਼ਰੂਰ ਪਹੁੰਚਿਆ ਕਰੋ ਜਦੋਂ ਸਮਾਂ ਮਿਲਦਾ ਹੈ ਇਸ ਪਾਵਨ ਪਵਿੱਤਰ ਸਥਾਨ 'ਤੇ, ਕਿਉਂਕਿ ਦੁਨੀਆ ਦੇ ਵਿੱਚ ਇਸ ਤੋਂ ਵੱਡਾ ਸਥਾਨ ਸ਼ਾਇਦ ਕੋਈ ਹੈ ਹੀ ਨਹੀਂ। ਸੱਚੇ ਪਾਤਸ਼ਾਹ ਸਭ ਤੇ ਕਿਰਪਾ ਕਰਨ, ਸਭ ਨੂੰ ਦਰਸ਼ਨ ਦੀਦਾਰੇ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਮਨ, ਅਮਨ।